ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜੇ ਰਾਮ ਨੂੰ ਸੱਤਿਆ ਮਾਰਗ ਦਰਸਾਇਆ। ਲੰਕਾ ਵਿੱਚ ਸਤਨਾਮ ਦਾ ਪ੍ਰਚਾਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਵਾਪਸ ਭਾਰਤ ਭੂਮੀ ਵਿੱਚ ਆ ਪਹੁੰਚੇ। ਰਾਮਾਨੰਦ ਸ਼ਹਿਰ ਵਿੱਚ ਧਰਮ ਪ੍ਰਚਾਰ ਕਰਕੇ ਦੇਸ਼ ਦੇ ਅੰਦਰਲੇ ਹਿੱਸੇ ਵੱਲ ਨਹੀਂ ਮੁੜੇ, ਸਗੋਂ ਸਮੁੰਦਰ ਦੇ ਕਿਨਾਰੇ-ਕਿਨਾਰੇ ਹੋ ਤੁਰੇ। ਹੌਲੀ-ਹੌਲੀ ਪਲਮਕੋਟਾ ਪੁੱਜੇ। ਪਲਮਕੋਟਾ ਤੋਂ ਰਾਸਕੁਮਾਰੀ ਜਾ ਦੇਖੀ। ਰਾਸਕੁਮਾਰੀ ਤੋਂ ਚੰਡੂਰਗਰ ਟਰਾਵਨਕੋਰ ਰਾਜ ਵਿੱਚ ਕੁਝ ਦਿਨ ਸਿੱਖੀ ਪ੍ਰਚਾਰ ਕੀਤਾ। ਗੁਰੂ ਜੀ ਨੂੰ ਪਤਾ ਲੱਗਾ ਕਿ ਪਦਮਨ ਨਗਰ ਦਾ ਰਾਜਾ ਬਹੁਤ ਅਧਰਮ ਕਰ ਰਿਹਾ ਹੈ। ਉਹ ਮਾਇਆ ਇਕੱਠੀ ਕਰਨ ਵਿੱਚ ਰੁੱਝਾ ਹੋਇਆ ਹੈ। ਮਾਇਆ ਦੇ ਖਜ਼ਾਨੇ ਭਰੀ ਜਾਂਦਾ ਹੈ। ਗਰੀਬਾਂ ਨੂੰ ਤੰਗ ਕਰਦਾ ਹੈ, ਕਰਤਾਰ ਨੂੰ ਭੁੱਲ ਬੈਠਾ ਹੈ। ਗੁਰੂ ਨਾਨਕ ਦੇਵ ਜੀ ਹੀ ਉਹਦੀ ਨਗਰੀ ਵਿੱਚ ਜਾ ਪਹੁੰਚੇ। ਆਪਣੇ ਸੁਭਾਅ ਅਨੁਸਾਰ ਗੁਰੂ ਜੀ ਨੇ ਇੱਕ ਪੱਕੇ ਸਰੋਵਰ ਦੇ ਪੌੜਾਂ ਉੱਤੇ ਆਸਣ ਸਜਾ ਲਿਆ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ। ਗੁਰੂ ਜੀ ਹਰੀ ਜਸ ਉਚਾਰਨ ਕਰਨ ਲੱਗੇ। ਅਕਾਲ ਪੁਰਖ ਦੀ ਸਹਾਇਤਾ ਨਾਲ ਗੁਰੂ ਜੀ ਨੇ ਇੱਕ ਹੋਰ ਕੌਤਕ ਰਚਿਆ ਜੋ ਅਚਰਜ ਸੀ। ਉਹ ਇਹ ਕਿ ਜੋ ਕੋਈ ਵੀ ਪੁਰਸ਼ ਜਾਂ ਨਾਰ ਨੇੜਿਓਂ ਜਾਂ ਦੂਰੋਂ ਸ੍ਰੀ ਗੁਰੂ ਜੀ ਦੇ ਦਰਸ਼ਨ ਕਰਦੇ, ਉਹਨਾਂ ਨੂੰ ਇੰਜ ਦਿਖਾਈ ਦਿੰਦਾ ਜਿਵੇਂ ਇਸ ਮਹਾਂਪੁਰਸ਼ ਗੁਰੂ ਜੀ ਦੇ ਅੱਗੇ ਸੋਨੇ ਦੀਆਂ ਮੋਹਰਾਂ ਦਾ ਢੇਰ ਹੈ। ਸੂਰਜ ਦੀਆਂ ਕਿਰਨਾਂ ਨਾਲ ਉਹ ਸੁਨਹਿਰੀ ਮੋਹਰਾਂ ਚਮਕ ਰਹੀਆਂ ਸਨ। ਸੋਨੇ ਦੀ ਚਮਕ ਮਨੁੱਖ ਵਾਸਤੇ ਨਵੇਂ ਜਨਮ ਦੀ ਲਿਸ਼ਕ ਹੈ। ਲੋਕ ਬਹੁਤ ਹੈਰਾਨ ਹੁੰਦੇ ਹੋਏ ਆਪ ਵਿੱਚ ਦੀ ਗੱਲਾਂ ਕਰਨ ਲੱਗੇ, ਪਰ ਗੁਰੂ ਜੀ ਨੂੰ ਪੁੱਛਣ ਦਾ ਕਿਸੇ ਨੂੰ ਹੌਸਲਾ ਨਹੀਂ ਸੀ। ਮਾਇਆ ਇਕੱਠੀ ਕਰਨ ਵਾਲੇ ਰਾਜੇ ਦੇ ਕੰਨੀਂ ਵੀ ਇਹ ਗੱਲ ਜਾ ਪਈ ਕਿ ਦੋ ਸਾਧੂ ਆਏ ਹਨ, ਅਚਰਜ ਉਹਨਾਂ ਦਾ ਬਾਣਾ ਹੈ, ਉਹਨਾਂ ਕੋਲ ਦੌਲਤ ਬਹੁਤ ਹੈ, ਸੋਨੇ ਦੀਆਂ ਮੋਹਰਾਂ ਦਾ ਉਹਨਾਂ ਦੇ ਅੱਗੇ ਢੇਰ ਲੱਗਾ ਹੋਇਆ ਹੈ। ਹੈਂ, ਸੋਨੇ ਦੀਆਂ ਮੋਹਰਾਂ ਸਾਧੂ ਦੇ ਕੋਲ, ਮੇਰੇ ਰਾਜ ਵਿੱਚ ਫਿਰ ਮੈਨੂੰ ਨਹੀਂ ਮਿਲਿਆ, ਮੈਂ ਹੁਣੇ ਚੱਲਦਾ ਹਾਂ, ਆਪ ਜਾ ਕੇ ਖੋਹ ਲੈਂਦਾ ਹਾਂ ਸੋਨੇ ਦੀਆਂ ਮੋਹਰਾਂ। ਰਾਜੇ ਨੇ ਸੁਣਦੇ ਸਾਰ ਹੈਰਾਨੀ ਨਾਲ ਆਖਿਆ। ਉਹ ਲਾਲਚੀ ਗੁਰੂ ਨਾਨਕ ਜੀ ਕੋਲ ਸੋਨੇ ਦੀਆਂ ਮੋਹਰਾਂ ਖੋਹਣ ਵਾਸਤੇ ਤਿਆਰ ਹੋ ਪਿਆ। ਰਾਜ ਸ਼ਕਤੀ ਨੂੰ ਨਾਲ ਲੈ ਕੇ ਉਹ ਸਰੋਵਰ ਉੱਤੇ ਪਹੁੰਚਿਆ ਜਿੱਥੇ ਗੁਰੂ ਜੀ ਬਿਰਾਜਮਾਨ ਸਨ।
ਹੰਕਾਰੀ ਤੇ ਲਾਲਚੀ ਰਾਜੇ ਨੇ ਗੁਰੂ ਜੀ ਨੂੰ ਮੱਥਾ ਨਹੀਂ ਟੇਕਿਆ, ਸਿਰ ਝੁਕਾ ਕੇ ਹੱਥ ਜੋੜ ਕੇ ਸਤਿਕਾਰ ਨਹੀਂ ਕੀਤਾ, ਸਗੋਂ ਆਕੜ ਕੇ ਖਲੋ ਗਿਆ ਤੇ ਅੱਖਾਂ ਪਾੜ-ਪਾੜ ਕੇ ਗੁਰੂ ਨਾਨਕ ਦੇਵ ਜੀ ਵੱਲ ਤੱਕਣ ਲੱਗਾ। ਰਾਜੇ ਦੀਆਂ ਅੱਖਾਂ ਨੇ ਸੱਚਮੁੱਚ ਦੇਖਿਆ ਕਿ ਸਾਧੂ ਗੁਰੂ ਨਾਨਕ ਦੇਵ ਜੀ ਦੇ ਮੂਹਰੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਾ ਹੋਇਆ ਹੈ। ਮੋਹਰਾਂ ਚਮਕ ਰਹੀਆਂ ਸਨ। ਰਾਜਾ ਦੇਖ ਕੇ ਸਹਿ ਨਾ ਸਕਿਆ। ਮਾਇਆ ਦੇ ਅੰਨ੍ਹੇ ਲਾਲਚ ਨੇ ਉਸ ਨੂੰ ਮਜਬੂਰ ਕੀਤਾ। ਉਸ ਨੇ ਕਾਹਲੀ ਨਾਲ ਅੱਗੇ ਵਧ ਕੇ ਗੋਡਿਆਂ ਭਾਰ ਹੋ ਕੇ ਹੱਥ ਅੱਗੇ ਵਧਾਏ ਤੇ ਮੋਹਰਾਂ ਦੇ ਢੇਰ ਨੂੰ ਫੜਨ ਲੱਗਾ। ਜਿਉਂ ਹੀ ਹੱਥ ਮਾਰਿਆ ਤਾਂ ਉਸ ਦੇ ਹੱਥ ਵਿੱਚ ਤਿੰਨ ਚਾਰ ਕੋਲੇ ਦੇ ਰੋੜ ਆ ਗਏ। ਉਹਨਾਂ ਨੂੰ ਦੇਖ ਕੇ ਬਹੁਤ ਸ਼ਰਮਿੰਦਾ ਹੋਇਆ ਤੇ ਗੁਰੂ ਨਾਨਕ ਦੇਵ ਜੀ ਹੱਸਣ ਲੱਗ ਪਏ। ਹੱਸਦਿਆਂ ਹੋਇਆਂ ਗੁਰੂ ਜੀ ਨੇ ਪੁੱਛਿਆ, "ਹੇ ਰਾਜਨ, ਕੀ ਫੜਨ ਲੱਗੇ ਸੀ?" ਰਾਜੇ ਨੇ ਕੋਈ ਨਾ ਉੱਤਰ ਦਿੱਤਾ। ਉੱਤਰ ਦੇ ਵੀ ਕੀ ਸਕਦਾ ਸੀ, ਉਹ ਚੁੱਪ ਹੀ ਰਿਹਾ। ਪਰ ਗੁਰੂ ਜੀ ਆਖਣ ਲੱਗੇ, "ਹੇ ਰਾਜਨ, ਤੈਨੂੰ ਮਾਇਆ ਦੀ ਭੁੱਖ ਸਤਾ ਰਹੀ ਹੈ। ਲਾਲਚ ਨੇ ਤੇਰੀਆਂ ਕਿੰਨੀ ਮਾੜੀ ਦਸ਼ਾ ਕਰ ਦਿੱਤੀ ਹੈ, ਪਰ ਕਦੀ ਇਹ ਵੀ ਸੋਚਿਆ ਹੈ ਕਿ ਮਰਨ ਵੇਲੇ ਇਹ ਦੌਲਤ ਨਾਲ ਜਾਵੇਗੀ? ਹੇ ਰਾਜਨ, ਮੂਰਖਤਾ ਤੇ ਅਗਿਆਨ ਨੂੰ ਛੱਡ।" ਗੁਰੂ ਜੀ ਨੇ ਤ੍ਰਿਸਪ੍ਰਥਾਏ ਇਹ ਸ਼ਬਦ ਉਚਾਰਿਆ, ਡੂੰਗਰ ਦੇਖ ਡਰਾਵਣੋ ਪੇੜੈ ਡਰਿਆਸ। ਦਰ ਘਰ ਮਹੱਲਾ ਸੋਹਣੇ ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ ਲਸ਼ਕਰ ਲੱਖ ਅਪਾਰ। ਕਿਸ ਹੀ ਨਾਲ ਨ ਚੱਲਿਆ ਖਪ ਖਪ ਮੋਏ ਅਸਾਰ। ਸੋਇਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ। ਸਭ ਜਗ ਮੈਂ ਦੋਈ ਫੇਰੀਐ ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜਿਉ ਖੇਲਸੀ ਬਦਫੈਲੀ ਕਿਆ ਹਾਲ। ਪਤਾ ਦੇਖ ਵਿਗਸੀਐ ਨਾਰੀ ਸੇਜ ਪਧਾਰ। ਚੂਆ ਚੰਦਨ ਲਾਈਐ ਕਾਪੜ ਰੂਪ ਸਿੰਗਾਰ। ਖੇਹੂ ਖੇਖ ਰਲਾਈਐ ਛੋਡ ਚਲੈ ਘਰ ਬਾਰ। ਮਹਿਰ ਮਲੂਕ ਕਹਾਈਐ ਰਾਜਾ ਰਾਉ ਕੀ ਖਾਨ। ਚੌਧਰੀ ਰਾਉ ਸਦਾਈਐ ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ ਜਿਉ ਡਵ ਧੱਦਾ ਕਾਣ। ਹਉਮੈ ਕਰ ਕਰ ਜਾਇਸੀ ਜੋ ਆਇਆ ਜਗ ਮਾਹੇ। ਸਭ ਜਗ ਕਾਜਲ ਕੋਠੜੀ ਤਨ ਮਨ ਦੇਹ ਸੁਆਹ। ਗੁਰ ਰਾਖੇ ਸੇ ਨਿਰਮਲੇ ਸ਼ਬਦ ਨਿਵਾਰੀ ਭਾਹ। ਨਾਨਕ ਤਰੀਐ ਸਚ ਨਾਮ ਸਿਰ ਸਾਹ। ਪਾਤਸ਼ਾਹ, ਮੈਂ ਹਰਿ ਨਾਮ ਨ ਵਿਸਰੇ, ਹਰਿ ਨਾਮ ਰਤਨ ਵਿਸਾਹੋ। ਮਨ ਸੁਖ ਭਉਜਲ ਪਚ ਮੋਏ ਗੁਰਮੁਖ ਤਰੇ ਅਥਾਹ।
ਜਿਸ ਦਾ ਅਰਥ ਹੈ ਕਿ ਗੁਰੂ ਜੀ ਫਰਮਾਉਂਦੇ ਹਨ, ਹੇ ਰਾਜਨ, ਤੇਰੇ ਵੱਡੇ ਵਡੇਰੇ ਤੁਰ ਗਏ, ਮੌਤ ਨੇ ਮਾਰੇ, ਪਰ ਕਦੀ ਇਹ ਸੋਚਿਆ ਹੈ ਕਿ ਕੱਚੇ ਪੱਕੇ ਮਹਿਲ, ਕਿੱਲੇ, ਹਾਥੀ, ਘੋੜੇ, ਸੈਨਾ ਜੋ ਵੀ ਲੱਖਾਂ ਸਮਾਨ ਰਾਜ ਪ੍ਰਾਪਤ ਦੇ ਹਨ, ਇਹ ਮਰਨ ਲੱਗਿਆਂ ਕਿਸੇ ਦੇ ਨਾਲ ਗਏ ਹਨ? ਜੇ ਨਹੀਂ ਗਏ ਤਾਂ ਐਵੇਂ ਹੀ ਖੱਪ ਖੱਪ ਕੇ ਕਿਉਂ ਜੀਵਨ ਬਰਬਾਦ ਕਰਦਾ? ਇਹਨਾਂ ਨੂੰ ਇਕੱਠੇ ਕਰਨ ਵਾਲੇ ਉਲਟੇ ਮਰ ਜਾਂਦੇ ਹਨ। ਕਾਲ ਮਨੁੱਖ ਦੀ ਅਕਲ ਉੱਤੇ ਹੱਸਦਾ ਹੈ। ਤੈਨੂੰ ਸੋਨਾ ਚਾਂਦੀ ਇਕੱਠਾ ਕਰਨ ਦਾ ਲਾਲਚ ਹੈ। ਇਹ ਲਾਲਚ ਦਾ ਭਾਰ ਤੈਥੋਂ ਚੁੱਕਿਆ ਨਹੀਂ ਜਾਣਾ। ਤੇਰੇ ਮਰਨ ਵਾਸਤੇ ਇੱਕ ਰੱਸਾ ਰੂਪ ਫਾਹੀ ਬਣ ਰਿਹਾ ਹੈ। ਮਰਨ ਤੋਂ ਪਿੱਛੋਂ ਭੈੜੇ ਕੰਮਾਂ ਵਾਲਿਆਂ ਦਾ ਭੈੜਾ ਹਾਲ ਹੋਵੇਗਾ। ਹੇ ਰਾਜਨ, ਅੱਜ ਦੌਲਤ ਇਕੱਠੀ ਕਰਕੇ ਆਨੰਦ ਧੀਆਂ ਨੂੰ ਦੇਖ ਕੇ ਖੁਸ਼ ਹੈ। ਸੁੰਦਰ ਇਸਤਰੀਆਂ ਨੂੰ ਸੇਜ ਉੱਤੇ ਬੈਠਾ ਕੇ ਆਨੰਦ ਹੋ ਰਿਹਾ ਹੈ। ਉਹ ਤੈਨੂੰ ਮਿਲ ਕੇ ਗਦ-ਗਦ ਹੋ ਰਹੀ ਹੈ। ਚੰਦਨ ਹੋਰ ਸੁਗੰਧੀਆਂ ਸਮੇਤ ਸੋਹਣੇ ਕੱਪੜੇ ਪਾ ਕੇ ਸ਼ਿੰਗਾਰ ਕੀਤੇ ਜਾ ਰਹੇ ਹਨ। ਕਦੀ ਇਹ ਸੋਚਿਆ ਹੈ ਕਿ ਸਭ ਕੁਝ ਛੱਡ ਕੇ ਖੇਹ ਵਿੱਚ ਰਲ ਜਾਣਾ ਹੈ। ਉੱਪਰਲੀਆਂ ਚੀਜ਼ਾਂ ਨੂੰ ਹੱਥ ਲਾਉਣਾ, ਦੇਖਣ ਦਾ ਵੀ ਹੁਕਮ ਨਹੀਂ ਹੋਣਾ। ਭਾਵੇਂ ਪੈਂਚ, ਬਾਦਸ਼ਾਹ, ਰਾਜਾ, ਚੌਧਰੀ ਕੁਝ ਵੀ ਅਖਵਾਓ, ਇਹ ਸਭ ਕੁਝ ਹੰਕਾਰ ਰੂਪ ਹਨ। ਹੰਕਾਰ ਦੀ ਅਗਨ ਨਾਲ ਆਤਮਾ ਦੇ ਤਨ ਨੂੰ ਸਾੜਨਾ ਹੈ। ਵਾਹਿਗੁਰੂ ਸਿਮਰਨ ਨੂੰ ਛੱਡ ਕੇ ਮਨੁੱਖ ਇਸ ਤਰ੍ਹਾਂ ਸੜ ਬਲ ਜਾਂਦਾ ਹੈ ਜਿਵੇਂ ਆਪੇ ਬਲੀ ਅੱਗ ਨਾਲ ਕਾਨੇ ਸੜ ਜਾਂਦੇ ਹਨ, ਪਰ ਦੇਖਣ ਨੂੰ ਉਹ ਚੰਗੇ ਲੱਗਦੇ ਹਨ। ਇਸ ਤਰ੍ਹਾਂ ਹੰਕਾਰੀ ਪੁਰਸ਼ ਦੇਖਣ ਨੂੰ ਚੰਗੇ ਪ੍ਰਤੀਤ ਹੁੰਦੇ ਹਨ, ਪਰ ਅੰਦਰੋਂ ਸੜੇ ਹੋਏ ਹੁੰਦੇ ਹਨ। ਉਸ ਨੂੰ ਗਮ ਖਾ ਜਾਂਦਾ ਹੈ। ਜੋ ਪੁਰਸ਼ ਜੱਗ ਵਿੱਚ ਆਇਆ ਹੈ, ਉਹ ਹੰਕਾਰ ਨਾਲ ਸੜ ਬਲ ਜਾਵੇਗਾ। ਸਾਰਾ ਸੰਸਾਰ ਸੂਰਮੇ ਧੂੰਏਂ ਦੀ ਕੋਠੜੀ ਹੈ। ਇਹ ਸਰੀਰ ਅੰਤ ਸੁਆਹ ਰੂਪ ਹੈ। ਉਹ ਭਾਈ, ਜਿਸ ਨੂੰ ਕੋਈ ਸੰਤ ਰੱਖੇ ਉਹ ਹੀ ਰਹਿ ਸਕਦਾ ਹੈ। ਪਰ ਐਸੇ ਪੁਰਸ਼ ਕਿਤੇ ਵਿਰਲੇ ਹਨ ਜਿਨ੍ਹਾਂ ਨੇ ਸਿਮਰਨ ਰਾਹੀਂ ਗੁਪਤ ਅੱਗ ਨੂੰ ਠੰਡਿਆਂ ਕਰ ਲਿਆ ਹੈ। ਜੋ ਵਾਹਿਗੁਰੂ ਸਰਬ ਸ਼ਕਤੀਵਾਨ ਤੇ ਸੱਚਾ ਪਾਤਸ਼ਾਹ ਹੈ, ਉਸ ਦੇ ਸਿਮਰਨ ਕਰਨ ਦੇ ਭਵ ਸਾਗਰ ਤੋਂ ਤਰ ਜਾਈਦਾ ਹੈ। ਗੁਰੂ ਜੀ ਆਖਦੇ ਹਨ, ਜੀਵ ਨੂੰ ਇਹੋ ਹੀ ਪ੍ਰਾਰਥਨਾ ਕਰਨੀ ਚਾਹੀਏ ਕਿ ਉਸ ਨੂੰ ਹਰੀ ਨਾਮ ਕਦੀ ਨਾ ਭੁੱਲੇ।
ਜੋ ਗੁਰਮੁਖ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹ ਇਸ ਅਥਾਹ ਸਾਗਰ ਤੋਂ ਪਾਰ ਹੋ ਗਏ ਹਨ। ਰਾਜੇ ਰਾਮ ਚੰਦਰ ਨੂੰ ਰਾਮ ਦਾ ਗਿਆਨ ਹੋ ਗਿਆ। ਉਸ ਦੇ ਕਵਾੜ ਖੁੱਲ੍ਹ ਗਏ। ਝੱਟ ਗੁਰੂ ਜੀ ਦੇ ਚਰਨੀਂ ਡਿੱਗਾ। ਚਰਨ ਫੜ ਕੇ ਤਰਲੇ ਨਾਲ ਅਰਜ਼ੋਈ ਕਰਨ ਲੱਗਾ, ਹੇ ਗੁਸਾਈ, ਮੈਨੂੰ ਬਖਸ਼, ਮੈਂ ਬਹੁਤ ਪਾਪ ਕੀਤੇ ਹਨ, ਹਜ਼ਾਰਾਂ ਵਸਦੇ ਉਜਾੜੇ ਹਨ। ਮੇਰੇ ਉੱਤੇ ਦਇਆ ਕਰ, ਮੈਂ ਅਗਲੀ ਅੱਗ ਕੋਲੋਂ ਬਚ ਜਾਵਾਂ। ਗੁਰੂ ਜੀ ਨੇ ਰਾਜੇ ਦਾ ਸਿਰ ਉੱਪਰ ਚੁੱਕਿਆ ਤੇ ਆਖਿਆ, ਹੇ ਰਾਜਨ, ਡੁੱਲ੍ਹੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ। ਸਤ ਕਰਤਾਰ ਦਾ ਸਿਮਰਨ ਕਰ ਅਤੇ ਸਦਾਵਰਤ ਸ਼ਹਿਰ ਵਿੱਚ ਜਾਰੀ ਕਰ। ਗਰੀਬਾਂ ਗੁਰਬਾ ਰੋਟੀ ਖਾਵੇ, ਨੰਗਿਆਂ ਨੂੰ ਕੱਪੜਾ ਦੇ, ਮਾੜਿਆਂ ਉੱਤੇ ਦਇਆ ਕਰ, ਨਿਆਂਏ ਦਾ ਰਾਜ ਕਰ। ਪਰਜਾ ਦਾ ਤੂੰ ਪ੍ਰਤੀਨਿਧ ਹੈ, ਪਰਜਾ ਦਾ ਰਾਖਾ ਬਣ। ਤੇਰਾ ਜਸ ਇੱਥੇ ਹੀ ਹੋਵੇਗਾ ਤੇ ਪਰਲੋਕ ਵਿੱਚ ਵੀ। ਰਾਜੇ ਨੇ ਸੱਤ ਬਚਨ ਆਖ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਨਾਲ ਲੈ ਕੇ ਰਾਜ ਮਹਿਲ ਨੂੰ ਆ ਗਿਆ। ਦੌਲਤ ਲੁੱਟਣ ਗਿਆ ਸੀ, ਪਰ ਦੌਲਤ ਗਵਾ ਆਇਆ। ਦੌਲਤ ਦੇ ਬਦਲੇ ਭਗਤੀ ਮਿਲ ਗਈ। ਕਈ ਦਿਨ ਗੁਰੂ ਜੀ ਰਾਜੇ ਕੋਲ ਰਹੇ ਤੇ ਸਤਨਾਮ ਦਾ ਉਪਦੇਸ਼ ਦਿੰਦੇ ਰਹੇ। ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ ਗੁਰੂ ਜੀ ਕੋਸ਼ੀ ਰਾਜ ਵਿੱਚ ਪਹੁੰਚ ਗਏ। ਗੁਰੂ ਜੀ ਰਾਜਧਾਨੀ ਵਿੱਚ ਪਹੁੰਚੇ ਤਾਂ ਸ਼ਹਿਰ ਵਾਸੀਆਂ ਨੇ ਚੰਗਾ ਸਤਿਕਾਰ ਕੀਤਾ। ਉਹਨਾਂ ਦੇ ਹਿਰਦਿਆਂ ਅੰਦਰ ਸੰਤ ਮਹਾਤਮਾ ਵਾਸਤੇ ਸ਼ਰਧਾ ਬਹੁਤ, ਪਰ ਜੀਵਨ ਮਾਰਗ ਦਾ ਗਿਆਨ ਨਹੀਂ ਸੀ। ਇੱਕ ਬਾਗ ਦੇ ਵਿੱਚ ਇੱਕ ਪੱਕਾ ਖੂਹ ਸੀ। ਉਸ ਖੂਹ ਦੀ ਮਣ ਉੱਤੇ ਗੁਰੂ ਜੀ ਨੇ ਆਸਣ ਜਮਾਇਆ। ਕਰਤਾਰ ਦੇ ਹੁਕਮ ਨਾਲ ਇੱਕ ਸ਼ਾਹੂਕਾਰ ਉਸ ਖੂਹ ਉੱਤੇ ਇਸ਼ਨਾਨ ਕਰਦਾ ਸੀ। ਉਸ ਨੇ ਇਸ਼ਨਾਨ ਕਰਨ ਪਿੱਛੋਂ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਘਰ ਨੂੰ ਚਲਿਆ ਗਿਆ। ਘਰ ਜਾ ਕੇ ਭੋਜਨ ਤਿਆਰ ਕਰਵਾਇਆ। ਆਪਣੀ ਇਸਤਰੀ ਤੇ ਬੇਟੀ ਕੋਲੋਂ ਭੋਜਨ ਦੇ ਥਾਲ ਚੁਕਵਾ ਕੇ ਗੁਰੂ ਮਹਾਰਾਜ ਜੀ ਦੇ ਕੋਲ ਆ ਗਿਆ। ਭੋਜਨ ਦੇ ਥਾਲ ਗੁਰੂ ਜੀ ਨੇ ਭਾਈ ਮਰਦਾਨੇ ਜੀ ਦੇ ਅੱਗੇ ਰੱਖੇ। ਕਈ ਪ੍ਰਕਾਰ ਦੇ ਭੋਜਨ ਦੇਖ ਕੇ ਭਾਈ ਮਰਦਾਨਾ ਜੀ ਖੁਸ਼ ਹੋ ਗਏ। ਉਸ ਨੇ ਮਨ ਇੱਛਿਆ ਪੇਟ ਭਰ ਕੇ ਖਾਧਾ। ਸਤਿਗੁਰੂ ਜੀ ਨੇ ਪ੍ਰਸ਼ਾਦ ਛਕ ਲਿਆ ਤਾਂ ਕੁਝ ਸ਼ੀਤ ਪ੍ਰਸ਼ਾਦ ਥਾਲ ਵਿੱਚ ਛੱਡ ਦਿੱਤਾ। ਉਹ ਪ੍ਰਸ਼ਾਦ ਸ਼ਾਹੂਕਾਰ ਤੇ ਉਸ ਦੀ ਇਸਤਰੀ ਨੇ ਖਾ ਲਿਆ, ਉਹਨਾਂ ਦੇ ਕਪਾਟ ਖੁੱਲ੍ਹ ਗਏ, ਤਿੰਨ ਲੋਕ ਦਾ ਗਿਆਨ ਹੋ ਗਿਆ। ਉਹ ਤਾਂ ਆਪਣੇ ਆਪ ਹੀ ਸਤਮਾਰਗ ਦਾ ਉਪਦੇਸ਼ ਪੁੱਛਣ ਲੱਗੇ। ਸ੍ਰੀ ਗੁਰੂ ਜੀ ਨੇ ਨਿਹਾਲ ਹੋ ਕੇ ਉਹਨਾਂ ਦੋਹਾਂ ਜੀਆਂ ਨੂੰ ਰਿੱਧੀਆਂ ਸਿੱਧੀਆਂ ਬਖਸ਼ੀਆਂ। ਆਖਦੇ ਨੇ ਕਿ ਉਸ ਤੋਂ ਸ਼ਾਹੂਕਾਰ ਸਾਧ ਹੋ ਗਿਆ। ਧਰਮ ਕੀਰਤ ਕਰਨ ਲੱਗਾ, ਗਰੀਬਾਂ ਕੋਲੋਂ ਵਿਆਜ ਲੈਣਾ ਛੱਡ ਦਿੱਤਾ। ਦਿਨ ਰਾਤ ਇੱਕ ਚਿੱਤ ਹੋ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਲੱਗਾ। ਚੰਦਨ ਬਨ ਦੀ ਸੁਗੰਧੀ ਨੂੰ ਜਿਵੇਂ ਹਵਾ ਦੂਰ ਦੂਰ ਤੱਕ ਖਿਲਾਰ ਦਿੰਦੀ ਹੈ, ਤਿਵੇਂ ਹੀ ਸ੍ਰੀ ਗੁਰੂ ਮਹਾਰਾਜ ਜੀ ਦੇ ਸ਼ਹਿਰ ਆਉਣ ਦੀ ਖਬਰ ਖਿੱਲਰ ਗਈ। ਇੱਕ ਦੂਸਰੇ ਰਾਹੀਂ ਸਾਰੇ ਜੀਵਾਂ ਨੂੰ ਪਤਾ ਲੱਗ ਗਿਆ। ਜਿਹੋ ਜਿਹਾ ਕਿਸੇ ਨੂੰ ਦੁੱਖ ਸੀ, ਉਸ ਦੁੱਖ ਦੀ ਨਿਵਰਤੀ ਕਰਾਉਣ ਵਾਸਤੇ ਸਰੀਰਕ ਤੇ ਮਾਨਸਿਕ ਰੋਗੀ ਗੁਰੂ ਜੀ ਕੋਲ ਚੱਲ ਕੇ ਆਏ। ਉਹ ਕੈਸੀ ਰਾਜ ਦੇ ਰਾਜਾ ਦੇ ਘਰ ਪੁੱਤਰ ਧੀ ਕੋਈ ਨਹੀਂ ਸੀ। ਉਹ ਰਾਜਾ ਧਰਮੀ, ਪਰ ਕਿਸੇ ਨਾ ਕਿਸੇ ਪੂਰਬਲੇ ਕਰਮ ਕਾਰਨ ਉਸ ਤੋਂ ਔਲਾਦ ਦਾ ਘਾਟਾ ਸੀ। ਉਹ ਔਲਾਦ ਦੀ ਥੁੜ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕਰਦਾ ਸੀ। ਉਸ ਦੀ ਰਾਣੀ ਪਦਮਾਵਤੀ ਬੜੀ ਸੁਘੜ, ਸੁਸ਼ੀਲ, ਗੁਣਵਤੀ ਤੇ ਦਇਆਵਾਨ ਸੀ। ਦਾਸੀਆਂ ਵੀ ਉਸ ਦੇ ਦੁੱਖ ਨੂੰ ਮਹਿਸੂਸ ਕਰਦੀਆਂ ਸਨ। ਦਾਸੀਆਂ ਨੇ ਕਾਜ਼ੇ ਰਾਣੀ ਨੂੰ ਆਖਿਆ ਕਿ ਤੁਸਾਂ ਦੇ ਰਾਜ ਵਿੱਚ ਇੱਕ ਮਹਾਤਮਾ ਆਏ ਹਨ, ਉਹਨਾਂ ਕੋਲੋਂ ਪੁੱਤਰ ਮੰਗੇ। ਰਾਣੀ ਨੇ ਰਾਜੇ ਨੂੰ ਆਖਿਆ। ਦੋਹਾਂ ਜੀਆਂ ਨੇ ਬੈਠ ਕੇ ਸਲਾਹ ਕੀਤੀ ਤੇ ਗੁਰੂ ਜੀ ਦੇ ਕੋਲ ਆ ਗਏ। ਸ੍ਰੀ ਗੁਰੂ ਜੀ ਦੇ ਚਰਨਾਂ ਪਰ ਮੱਥਾ ਟੇਕ ਕੇ ਬੈਠ ਗਏ। ਉਸ ਸਮੇਂ ਗੁਰੂ ਜੀ ਨੇ ਇਹ ਸ਼ਬਦ ਉਚਾਰ ਰਹੇ ਸਨ ਤੇ ਪ੍ਰਮਾਤਮਾ ਦੀ ਭਗਤੀ ਵਿੱਚ ਮਗਨ ਕਰੀ ਜਾਂਦੇ ਸਨ। ਕੀਤਾ ਕਹਾ ਕਰੇ ਮਨ ਮਾਣ, ਦੇਵਨ ਹਾਰੇ ਕੈ ਹੋਰ ਦਾਨ। ਸ਼ਬਦ ਦੇ ਭੋਗ ਪਿੱਛੋਂ ਗੁਰੂ ਜੀ ਅੱਗੇ ਰਾਜੇ ਨੇ ਬੇਨਤੀ ਕੀਤੀ, ਹੇ ਮਹਾਤਮਾ, ਆਪ ਪਰਮਾਤਮਾ ਰੂਪ ਹੋ। ਮੈਂ ਰਾਜ ਭਾਗ ਦੇ ਹੁੰਦਿਆਂ ਹੋਇਆਂ ਇੱਕ ਪੁੱਤਰ ਦੇ ਨਾ ਹੋਣ ਕਰਕੇ ਦੁਖੀ ਹਾਂ। ਇਸ ਵਾਸਤੇ ਮੇਰੇ ਉੱਪਰ ਦਇਆ ਕਰੋ, ਈਸ਼ਵਰ ਕੋਲੋਂ ਇੱਕ ਪੁੱਤਰ ਦਾਨ ਲੈ ਦਵੋ। ਇਸੇ ਤਰ੍ਹਾਂ ਹੀ ਰਾਣੀ ਨੇ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰਦਿਆਂ ਕਰਦਿਆਂ ਰਾਣੀ ਦੀਆਂ ਅੱਖਾਂ ਵਿੱਚ ਜਲ ਆ ਗਿਆ। ਰਾਜੇ ਰਾਣੀ ਦੀ ਸ਼ਰਧਾ ਭਗਤੀ ਤੇ ਪੁੱਤਰ ਦੀ ਭੁੱਖ ਦੇਖ ਕੇ ਦਿਆਲੂ ਪ੍ਰੀਤਮ ਮਿਹਰ ਕੀਤੀ। ਉਸੇ ਵੇਲੇ ਦੋ ਲੌਂਗ ਤੇ ਇੱਕ ਇਲਾਚੀ ਦਿੱਤੀ। ਕਰਤਾਰ ਅੱਗੇ ਬੇਨਤੀ ਕੀਤੀ ਕਿ ਰਾਜੇ ਦੇ ਘਰ ਪੁੱਤਰ ਹੋਣ, ਰਾਣੀ ਦੀ ਕੁੱਖ ਹਰੀ ਹੋਵੇ।
ਲੌਂਗ ਤੇ ਇਲਾਚੀ ਬਖਸ਼ ਕੇ ਗੁਰੂ ਜੀ ਨੇ ਬਚਨ ਕੀਤਾ, ਹੇ ਰਾਜਨ, ਕਰਤਾਰ ਦੇ ਨਾਮ ਦਾ ਸਿਮਰਨ ਕਰਨਾ, ਗਰੀਬਾਂ ਵਾਸਤੇ ਸਦਾ ਵਰਤ ਲਾਉਣਾ, ਧਰਮਸ਼ਾਲਾ ਬਣਵਾਉਣੀਆਂ, ਸੜਕਾਂ ਤੇ ਰੁੱਖ ਲਗਵਾਉਣੇ, ਕਿਸੇ ਨੂੰ ਤੰਗ ਨਹੀਂ ਕਰਨਾ, ਦੁਖੀ ਜੀਵਾਂ ਉੱਤੇ ਦਇਆ ਕਰਨੀ। ਤੇਰੇ ਘਰ ਦੋ ਪੁੱਤਰ ਤੇ ਇੱਕ ਪੁੱਤਰੀ ਹੋਵੇਗੀ। ਪੁੱਤਰਾਂ ਨੂੰ ਪਾ ਕੇ ਹੰਕਾਰ ਨਾ ਕਰਨਾ, ਹੰਕਾਰ ਸਾਰੀਆਂ ਬਿਮਾਰੀਆਂ ਦਾ ਮੂਲ ਹੈ। ਪੂਰਬਲੇ ਜਨਮ ਵਿੱਚ ਵੀ ਹੰਕਾਰ ਹੀ ਕੀਤਾ ਸੀ, ਜਿਸ ਦਾ ਫਲ ਪੁੱਤਰ ਦਾ ਘਾਟਾ ਹੈ। ਕਰਤਾਰ ਨੇ ਤੇਰੇ ਮੱਥੇ ਦੇ ਲੇਖ ਬਦਲ ਦਿੱਤੇ ਹਨ। ਕਹੋ ਪੰਜ ਵਾਰ ਸਤਨਾਮ, ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ। ਰਾਜੇ ਤੇ ਰਾਣੀ ਨੇ ਪੰਜ ਵਾਰ ਸਤਨਾਮ, ਸਤ ਕਰਤਾਰ ਦਾ ਸਿਮਰਨ ਕੀਤਾ। ਰਾਜਾ ਰਾਣੀ ਗੁਰੂ ਜੀ ਨੂੰ ਰਾਜ ਮਹਿਲਾਂ ਵਿੱਚ ਲੈ ਗਏ, ਬੜਾ ਹੀ ਸਤਿਕਾਰ ਕੀਤਾ। ਕਈ ਹਜ਼ਾਰ ਸਾਧੂਆਂ ਨੂੰ ਭੋਜਨ ਛਕਾਇਆ, 7 ਰਾਤਾਂ ਸਤਸੰਗ ਕਰਵਾਇਆ। ਗੁਰੂ ਜੀ ਤੁਰਨ ਲੱਗੇ ਤਾਂ ਰਾਜੇ ਨੇ ਵਿਆਕੁਲ ਹੋ ਕੇ ਬੇਨਤੀ ਕੀਤੀ, ਹੇ ਦਾਤਾ, ਅਸਾਂ ਨੂੰ ਮੁੜ ਦਰਸ਼ਨ ਕਦੋਂ ਹੋਣਗੇ? ਚੰਗਾ ਤਾਂ ਹੈ ਇੱਥੇ ਰਹੋ, ਪਰ ਜੇ ਜਾਣਾ ਹੀ ਬਣਦਾ ਹੈ ਤਾਂ ਦੱਸੋ ਕਦੋਂ ਆਵੋਗੇ? ਹੇ ਰਾਜਨ, ਜਦੋਂ ਅਸਾਂ ਦੇ ਦਰਸ਼ਨ ਕਰਨੇ ਹੋਣ ਤਦੋਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਅਰਦਾਸ ਕਰਨੀ, ਦਰਸ਼ਨ ਹੋ ਜਾਇਆ ਕਰਨਗੇ। ਇਹ ਆਖ ਕੇ ਗੁਰੂ ਜੀ ਨੇ ਉਸ ਨਗਰੀ ਨੂੰ ਛੱਡਿਆ। ਨਗਰਾਂ ਦੀ ਹੱਦ ਤੱਕ ਸੰਗਤ ਤੋਰਨ ਵਾਸਤੇ ਆਈ। ਸਾਰੀ ਸੰਗਤ ਆਖ ਰਹੀ ਸੀ, ਧੰਨ ਗੁਰੂ ਨਾਨਕ ਜੀ, ਸਤ ਕਰਤਾਰ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।